ਦੋਸਤੋ, ਆਓ ਅੱਜ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਵਿੱਚ ਲੋਕ ਸਭਾ 2024 ਦੀਆਂ ਚੋਣਾਂ ਹੋ ਕੇ ਹਟੀਆਂ। ਕਿਹਾ ਜਾਂਦਾ ਸੀ ਕਿ ਭਾਜਪਾ ਨੂੰ ਪਿੰਡਾਂ ਵਿੱਚ ਕਿਸੇ ਨੇ ਮੂੰਹ ਨਹੀਂ ਲਾਉਣਾ, ਪਰ ਇਸ ਦੇ ਉਲਟ ਹੋਇਆ, ਜਿਸ ਦੀ ਮਿਸਾਲ ਬਿਲਗਾ ਤੋਂ ਮਿਲਦੀ ਹੈ, ਜਿੱਥੇ ਹਰ ਬੂਥ ਤੇ ਪੋਲਿੰਗ ਕੈਂਪ ਲੱਗਾ ਭਾਜਪਾ ਦਾ। ਆਓ ਹੁਣ ਗੱਲ ਕਰ ਲੈਂਦੇ ਹਾਂ ਕਿ ਇਹ ਪੋਲਿੰਗ ਕੈਂਪ ਦੁਕਾਨਦਾਰਾਂ ਨੇ ਲਾਏ, ਵਪਾਰੀਆਂ ਨੇ ਲਾਏ, ਕਿਉਂਕਿ ਕਿਹਾ ਜਾਂਦਾ ਹੈ ਕਿ ਭਾਜਪਾ ਤਾਂ ਇੱਕ ਵਪਾਰੀਆਂ ਦੀ, ਦੁਕਾਨਦਾਰਾਂ ਦੀ ਪਾਰਟੀ ਹੈ, ਪਰ ਇੱਥੇ ਅਜਿਹਾ ਕੁਝ ਨਹੀਂ ਹੋਇਆ। ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਈ ਹਰਪ੍ਰੀਤ ਕੌਰ ਪੈਂਕੀ ਤੇ ਉਸਦੇ ਸੁਪੁੱਤਰ ਨੇ ਇੱਥੇ ਸਾਰੀ ਵਾਗਡੋਰ ਸਾਂਭੀ। ਇਸ ਦੌਰਾਨ ਇੱਕ ਬਸਪਾ ਜਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਕੰਮ ਕਰਦੇ ਰਹੇ ਇੱਕ ਹੋਰ ਵਰਕਰ, ਜਿਹੜੇ ਇਹਨਾਂ ਚੋਣਾਂ ਦੌਰਾਨ ਤਾਂ ਉਸ ਦਿਨ ਸਾਨੂੰ ਨਹੀਂ ਮਿਲੇ, ਪਰ ਹਰਪ੍ਰੀਤ ਕੌਰ ਪੈਂਕੀ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਇਹ ਲੀਡਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਬਿਲਗੇ ਦੇ ਵਿੱਚ ਇਸ ਦੀ ਸੁਣਵਾਈ ਕਿਸੇ ਨਿੱਜੀ ਗੱਲ ਨੂੰ ਲੈ ਕੇ ਨਾ ਹੋਣ ਕਰਕੇ, ਕਹਾ ਸੁਣੀ ਹੋਣ ਕਰਕੇ ਇਸ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦਿੱਤਾ ਹੈ। ਭਾਵੇਂ ਕਿ ਇਹ ਵੀ ਪਤਾ ਲੱਗਿਆ ਕਿ ਇਸ ਨੂੰ ਇੰਦਰਜੀਤ ਕੌਰ ਮਾਨ ਵੀ ਘਰ ਮਿਲ ਕੇ ਗਏ, ਪਰ ਇਸ ਦੇ ਬਾਵਜੂਦ ਵੀ ਇਸ ਨੇ ਭਾਜਪਾ ਦਾ ਪੱਲਾ ਜਾ ਫੜਿਆ, ਭਾਜਪਾ ਦਾ ਕਮਲ ਫੜ ਲਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਇਸ ਨੂੰ ਲੈਣ ਤੇ ਵਿਰੋਧ ਕਰਦੇ ਸੀ, ਜਿਸ ਕਰਕੇ ਪੈਂਕੀ ਨੇ ਭਾਜਪਾ ਦਾ ਰਸਤਾ ਚੁਣ ਲਿਆ ਹੈ, ਜਿਸ ਕਰਕੇ ਅੱਜ ਕਿਹਾ ਜਾ ਸਕਦਾ ਕਿ ਭਾਜਪਾ ਦੀ ਇੱਥੇ ਜਿਹੜੀ ਇਹਨਾਂ ਵੱਲੋਂ ਮਿਹਨਤ ਕਰਕੇ ਵੋਟਾਂ ਦੇ ਦੌਰਾਨ ਪੋਲਿੰਗ ਕੈਂਪ ਲਗਾਏ ਆ, ਇਸ ਨੂੰ ਲੈ ਕੇ ਲੱਗਦਾ ਭਾਵੇਂ ਕੋਈ ਵੀ ਪਾਰਟੀ, ਕੋਈ ਵੀ ਲੋਕ ਇਹ ਕਹਿਣ ਕਿ ਇਹਨਾਂ ਲੋਕਾਂ ਨੇ ਭਾਜਪਾ ਤੋਂ ਫਾਇਦੇ ਲੈ ਕੇ ਸਭ ਕੁਝ ਕੀਤਾ ਹੈ, ਸਾਰੇ ਲੋਕ ਫਾਇਦੇ ਲੈਂਦੇ ਹੈ, ਤਾਂਹੀਓ ਪਾਰਟੀਆਂ ਵਿੱਚ ਕੰਮ ਕਰਦੇ ਹੈ। ਲੋਕ ਸੇਵਾ ਤਾਂ ਐਵੇਂ ਕਹਿਣ ਦੀਆਂ ਗੱਲਾਂ, ਅਹੁਦੇਦਾਰੀਆਂ ਲੈਣੀਆਂ ਜਾਂ ਸਰਕਾਰੀ ਲਾਭ ਲੈਣੇ, ਇਹ ਤਾਂ ਹਰ ਕੋਈ ਲੈਂਦਾ ਹੈ। ਪਰ ਬਿਲਗੇ ਦੇ ਵਿੱਚ ਇਸ ਔਰਤ ਨੇ ਜੋ ਕੁਝ ਕਰ ਵਿਖਾਇਆ, ਉਸ ਤੋਂ ਲੱਗਦਾ ਕਿ ਬਿਲਗੇ ਦੇ ਵਿੱਚ ਹੁਣ ਜਦੋਂ ਵੋਟਾਂ ਦੀ ਗਿਣਤੀ ਆਊਗੀ, 200 ਤੋਂ ਅਗਰ ਪਾਰ ਕਰ ਜਾਂਦੀ ਹੈ ਗਿਣਤੀ, ਤਾਂ ਇਹ ਗੱਲ ਦੂਰ ਨਹੀਂ ਜਦੋਂ ਇਹ ਪਾਰਟੀ ਵੀ ਬਸਪਾ ਦੇ ਨਾਲ ਇਸ ਪਾਰਟੀ ਦਾ ਕੰਪੀਟੀਸ਼ਨ ਹੋਵੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਤਿੰਨਾਂ ਪਾਰਟੀਆਂ ਦੀ ਇੱਕ ਨੰਬਰ ਤੇ ਆਉਣ ਦੀ ਲੜਾਈ ਹੈ। ਜੇ ਹੇਠਲੇ ਪਾਸਿਓਂ ਦੇਖਿਆ ਜਾਵੇ ਤੇ ਭਾਜਪਾ ਵੀ ਜਿਹੜੀ ਆ ਇਸ ਦੌੜ ਵਿੱਚ ਸ਼ੁਰੂ ਹੋ ਜਾਵੇਗੀ।
ਹੁਣ ਇੱਥੇ ਉਹਨਾਂ ਸਵਾਲ ਕਰਨ ਵਾਲੇ ਲੋਕਾਂ ਨੂੰ ਜਵਾਬ ਮਿਲ ਜਾਵੇਗਾ ਕਿ ਅਗਰ ਹੁਣ ਰਵਾਇਤੀ ਪਾਰਟੀਆਂ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਅਹੁਦੇਦਾਰੀਆਂ ਨਹੀਂ ਮਿਲਣਗੀਆਂ ਤਾਂ ਉਹਨਾਂ ਕੋਲ ਦੂਸਰੀਆਂ ਪਾਰਟੀਆਂ ਦਾ ਵਿਕਲਪ ਹੈ। ਪਹਿਲਾਂ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਿੱਚ ਵੱਡੇ ਲੋਕਾਂ ਨੇ ਵੱਡੀ ਗਿਣਤੀ 'ਚ ਹਿੱਸਾ ਲਿਆ ਤੇ ਹੁਣ ਭਾਜਪਾ ਵੱਲ ਨੂੰ ਜਿਵੇਂ ਉੱਪਰਲੇ ਪੱਧਰ ਤੇ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਛੱਡ ਕੇ ਭਾਜਪਾ ਦੇ ਵਿੱਚ ਜਾ ਖੜ੍ਹੇ ਹੋਏ ਹੈ, ਇਸੇ ਤਰ੍ਹਾਂ ਹੇਠਲੇ ਪੱਧਰ ਤੇ ਵੀ ਪਿੰਡਾਂ ਦੇ ਲੋਕ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਜਾਂ ਕਾਂਗਰਸ ਵਿੱਚ ਬਹੁਤਾ ਕੋਈ ਚੰਗਾ ਅਹੁਦਾ ਨਹੀਂ ਸੀ ਮਿਲਦਾ, ਉਹਨਾਂ ਨੂੰ ਇਹ ਮੌਕਾ ਮਿਲ ਗਿਆ ਕਿ ਚਲੋ ਭਾਜਪਾ ਦੇ ਵਿੱਚ ਚੰਗਾ ਅਹੁਦਾ ਪ੍ਰਾਪਤ ਕਰਦੇ ਹਾਂ, ਕਿਉਂਕਿ 2027 ਦੀ ਵਿਧਾਨ ਸਭਾ ਦੀ ਚੋਣ ਵੇਲੇ ਤੱਕ ਇਹ ਪਾਰਟੀ ਆਪਣਾ ਕੇਡਰ ਪੂਰੀ ਤਰ੍ਹਾਂ ਖੜ੍ਹਾ ਕਰ ਲਵੇਗੀ। ਭਾਵੇਂ ਕਿਸਾਨਾਂ ਦੇ ਵਿਰੋਧ ਦਾ ਇਹਨਾਂ ਨੂੰ ਬਹੁਤ ਵਿਰੋਧ ਝੱਲਣਾ ਪਿਆ। ਤੇ ਤੁਹਾਨੂੰ ਅਸੀਂ ਬਿਲਗੇ ਦੀ ਇਹ ਤਸਵੀਰ ਪੇਸ਼ ਕਰਕੇ ਦਿੱਤੀ ਹੈ। ਤੁਸੀਂ ਦੇਖ ਰਹੇ ਹੋ BilgaNews Online। ਹੁਣ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਵੱਧ ਤੋਂ ਵੱਧ ਇਸ ਨੂੰ ਲਾਈਕ ਤੇ ਸ਼ੇਅਰ ਕਰ ਸਕਦੇ ਹੋ। ਆਪਣਾ ਵਿਚਾਰ ਵੀ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਕਹਿਣ ਨੂੰ ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਜਿਵੇਂ ਵੋਟਾਂ ਵਾਲੇ ਦਿਨ ਕਈ ਲੋਕ ਫਿਰਦੇ ਸੀ ਵੀ ਸਾਡੀ ਵੋਟ ਲੈ ਲਓ, ਉਸ ਵੇਲੇ ਉਹਨਾਂ ਲੋਕਾਂ ਨੂੰ ਅਖੀਰ ਵਿੱਚ ਕਿਹੜੀ ਪਾਰਟੀ ਨੇ ਸਾਂਭਿਆ, ਇਹ ਵੀ ਇੱਕ ਸਵਾਲ ਸੀ। ਤੇ ਹੁਣ ਇਹ ਵੀ ਕਿਹਾ ਜਾ ਸਕਦਾ ਕਿ ਇਹਨਾਂ ਨੂੰ ਵੀ ਭਾਜਪਾ ਨੇ ਸਾਂਭ ਲਿਆ। ਇਹ ਤਾਂ ਗੱਲਾਂ ਮੁੱਕਦੀਆਂ ਨਹੀਂ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।